ਅੱਜ ਆਪਾਂ ਬਣਾਵਾਂਗੇ ਮੂੰਗੀ ਦਾਲ ਦੇ ਸਪਰਾਊਟ ਤੇ ਬਾਅਦ ਵਿੱਚ ਆਪਾਂ ਚਾਟ ਬਣਾਵਾਂਗੇ, ਜੋ ਬਹੁਤ ਹੀ ਈਜ਼ੀ ਬਣ ਜਾਂਦੀ ਹੈ। ਸੋ ਇਹਦੇ ਵਾਸਤੇ ਆਪਾਂ ਮੂੰਗੀ ਦਾਲ ਲਵਾਂਗੇ, ਉਹਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਰਾਤ ਨੂੰ ਭਿਉਂ ਦੇਣਾ ਤੇ ਸਵੇਰ ਇਸ ਤਰ੍ਹਾਂ ਫੁੱਲ ਕੇ ਵਧੀਆ ਬਣ ਜਾਂਦੀ ਹੈ। ਉਸ ਤੋਂ ਬਾਅਦ ਆਪਾਂ ਇਹਨੂੰ ਪਾਣੀ ਕੱਢ ਦੇਣਾ ਇਹਦਾ, ਇਸ ਤਰ੍ਹਾਂ ਛਾਣਨੀ ਦੇ ਵਿੱਚ ਪਾ ਕੇ। ਜਦੋਂ ਸਾਰਾ ਪਾਣੀ ਨਿਕਲ ਗਿਆ ਤਾਂ ਉਸ ਤੋਂ ਬਾਅਦ ਆਪਾਂ ਕਾਟਨ ਦੇ ਕੱਪੜੇ ਵਿੱਚ ਪਾ ਦੇਣਾ ਇਹਨੂੰ ਤੇ ਚੰਗੀ ਤਰ੍ਹਾਂ ਲਪੇਟ ਦੇਣਾ। ਇਸ ਤਰ੍ਹਾਂ ਬਹੁਤ ਵਧੀਆ ਜਿਹੜੇ ਸਪਰਾਊਟ ਤਿਆਰ ਹੋ ਜਾਂਦੇ ਆ। ਕਾਟਨ ਦੇ ਕੱਪੜੇ ਵਿੱਚ ਲਪੇਟ ਕੇ ਚੰਗੀ ਤਰ੍ਹਾਂ ਤੇ ਇਹਨੂੰ ਆਪਾਂ ਨਿੱਘੇ ਜਿਹੇ ਥਾਂ 'ਤੇ ਰੱਖ ਦਿਆਂਗੇ। ਥੋੜ੍ਹਾ ਜਿਹਾ ਉੱਪਰ ਪਾਣੀ ਛਿੜਕ ਦਿਆਂਗੇ ਤਾਂ ਜੋ ਇਹਦਾ ਮੋਇਸਚਰਾਈਜ਼ਰ ਬਣਿਆ ਰਹੇ। ਇਸ ਤਰ੍ਹਾਂ ਥੋੜ੍ਹਾ ਪਾਣੀ ਦੇ ਛਿੱਟੇ ਮਾਰ ਕੇ ਥੋੜ੍ਹਾ ਜਿਹਾ ਗਿੱਲਾ ਕਰ ਦੇਣਾ। ਉਸ ਤੋਂ ਬਾਅਦ ਆਪਾਂ ਇਹਨੂੰ ਢੱਕ ਕੇ ਰੱਖ ਦੇਣਾ। ਅਗਲੇ ਦਿਨ ਸਵੇਰੇ ਆਪਾਂ ਇਹਨਾਂ ਨੂੰ ਦੇਖਾਂਗੇ ਤੇ ਸਪਰਾਊਟ ਤਿਆਰ ਹੋ ਜਾਂਦੇ ਆ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਥੋੜ੍ਹੇ ਥੋੜ੍ਹੇ ਸਪਰਾਊਟ ਤਿਆਰ ਹੋ ਗਏ ਆਪਣੇ। ਇਸੇ ਤਰ੍ਹਾਂ ਹੀ ਆਪਾਂ ਇਹਨਾਂ ਨੂੰ ਥੋੜ੍ਹੀ ਦੇਰ ਹੋਰ ਢੱਕ ਕੇ ਰੱਖ ਦਾਂਗੇ ਤਾਂ ਹੋਰ ਜ਼ਿਆਦਾ ਬਣ ਜਾਣਗੇ ਤੇ ਬਹੁਤ ਹੀ ਵਧੀਆ ਹੁੰਦੇ ਆ ਸਪਰਾਊਟ ਜਿਹੜੇ, ਪ੍ਰੋਟੀਨ ਬਹੁਤ ਹੁੰਦਾ ਇਹਨਾਂ ਵਿੱਚ। ਹੁਣ ਆਪਣੇ ਜਿਹੜੇ ਸਪਰਾਊਟ ਵਧੀਆ ਬਣ ਗਏ ਆ। ਹੁਣ ਆਪਾਂ ਚਾਟ ਬਣਾਉਣ ਵਾਸਤੇ ਇੱਕ ਪਿਆਜ਼ ਲਵਾਂਗੇ, ਇੱਕ ਟਮਾਟਰ ਔਰ ਦੋ ਹਰੀਆਂ ਮਿਰਚਾਂ ਲੈ ਲਾਂਗੇ। ਇਹਨਾਂ ਨੂੰ ਬਰੀਕ ਬਰੀਕ ਕੱਟ ਲੈਣਾ, ਫਿਰ ਇਹਨਾਂ ਨੂੰ ਮਿਕਸ ਕਰ ਲੈਣਾ ਸਾਰੀਆਂ ਚੀਜ਼ਾਂ ਨੂੰ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾਵਾਂਗੇ, ਅੱਧਾ ਕੁ ਚਮਚ ਚਾਟ ਮਸਾਲਾ ਪਾ ਦਾਂਗੇ ਔਰ ਥੋੜ੍ਹੀ ਜਿਹੀ ਕਾਲੀ ਮਿਰਚ ਪਾਵਾਂਗੇ। ਇਹ ਆਪਣੇ ਟੇਸਟ ਦੇ ਅਕੋਰਡਿੰਗ ਆਪਾਂ ਵੱਧ ਘੱਟ ਪਾ ਸਕਦੇ ਹਾਂ। ਭੁੰਨਿਆ ਹੋਇਆ ਜੀਰਾ ਵੀ ਪਾ ਸਕਦੇ ਵਿੱਚ ਇਹਦੇ, ਹਰਾ ਧਨੀਆ ਵੀ ਪਾ ਸਕਦੇ ਹਾਂ।
ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਕੇ ਬਾਅਦ ਵਿੱਚ ਆਪਾਂ ਉੱਪਰ ਨਿੰਬੂ ਨਿਚੋੜਾਂਗੇ। ਇਸ ਤਰ੍ਹਾਂ ਬਹੁਤ ਹੀ ਵਧੀਆ ਜਿਹੜੀ ਫਰੂਟ ਆਪਣੀ ਪੁੰਗਰੀ ਹੋਈ ਦਾਲ ਦੀ ਚਾਟ ਤਿਆਰ ਹੋ ਜਾਂਦੀ ਹੈ। ਬਹੁਤ ਹੈਲਦੀ ਔਰ ਟੇਸਟੀ ਬਣਦੀ ਹੈ। ਪੁੰਗਰੀ ਹੋਈ ਦਾਲ ਆਪਾਂ ਹੋਰ ਪਾ ਸਕਦੇ ਆਪਣੇ ਟੇਸਟ ਅਕੋਰਡਿੰਗ, ਕੋਈ ਵੀ ਚੀਜ਼ ਵੱਧ ਘੱਟ ਪਾ ਸਕਦੇ ਆਪਾਂ। ਅਤੇ ਇਸ ਤਰ੍ਹਾਂ ਬਹੁਤ ਵਧੀਆ ਹੈਲਦੀ ਚਾਟ ਬਣ ਜਾਂਦੀ ਹੈ।